ਤੇ ਸੋਹਿਲਾ ਬਾਣੀ ਦੀ ਆਰੰਭਤਾ ਹੈ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹਲਾ ਪਹਿਲਾ। ਸੋਹਿਲਾ ਇੱਥੇ ਵਿਸ਼ਰਾਮ, ਇਹਨੂੰ ਸੋਹਿਲਾ, ਸੋਹਿਲਾ ਨਹੀਂ ਪੜ੍ਹਨਾ ਇਹਨੂੰ। ਕਈ ਪ੍ਰੇਮੀ ਸੋਹਿਲਾ ਪੜ੍ਹ ਦਿੰਦੇ ਆ, ਸੋਹਿਲਾ ਨਹੀਂ ਸੋਹਿਲਾ। ਬਹੁਤੀਆਂ ਥਾਵਾਂ ਤੇ ਇਸ ਬਾਣੀ ਦਾ ਜੋ ਨਾਮ ਹੈ ਕੀਰਤਨ ਸੋਹਿਲਾ ਵੀ ਕਹਿ ਦਿੱਤਾ ਜਾਂਦਾ, ਪਰ ਅਸਲ ਵਿੱਚ ਪਿਆਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਦਰ ਸੋਹਿਲਾ ਨਾਮ ਤੋਂ ਹੀ ਬਾਣੀ ਹੈ ਤੇ ਇਸ ਦੇ ਪੰਜ ਹੀ ਸ਼ਬਦ ਹਨ ਤੇ ਕੋਈ ਛੇਵਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ ਸੋਹਿਲਾ ਬਾਣੀ ਦੇ ਨਾਲ ਸ਼ਾਮਲ ਨਹੀਂ ਕੀਤਾ ਗਿਆ ਪੰਜਵੇਂ ਪਾਤਸ਼ਾਹ ਵੱਲੋਂ। ਸੋ ਨਾਮ ਹੈ ਜੀ ਸੋਹਿਲਾ, ਰਾਗ ਗਉੜੀ, ਦੀਪਕੀ ਮਹਲਾ ਪਹਿਲਾ। ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਗੇ ਸ਼ਬਦ ਸ਼ੁਰੂ ਹੋ ਜਾਂਦਾ ਹੈ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ, ਤਿਤ ਘਰ ਗਾਵੋ ਸੋਹਿਲਾ। ਸਿਵ ਰੇਹੁ ਸਿਰਜਣਹਾਰੋ, ਸਿਵ ਰੇਹੁ ਸਿਰਜਣਹਾਰੋ, ਰਾਰੇ ਨੂੰ ਸਿਹਾਰੀ ਹੈ, ਸਿਵ ਰੇਹੁ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸੰਭਾਲੀਅਨ, ਸੰਭਾਲੀਅਨ, ਦੇਖੈਗਾ ਦੇਵਨਹਾਰ, ਦੇਖੈਗਾ, ਦੇਖੇਗਾ ਨਹੀਂ, ਦੇਖੈਗਾ ਦੇਵਨਹਾਰ। ਦੁਲਾਵਾਂ। ਤੇਰੇ ਦਾਨੈ, ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸ਼ੁਮਾਰ। ਸ਼ੁਮਾਰ ਪੜ੍ਹਨੇ ਨੂੰ ਸਮਾਰ ਨਹੀਂ ਪੜ੍ਹਨਾ, ਸ਼ੁਮਾਰ। ਸੰਬਤ ਸਾਹਾ ਲਿਖਿਆ, ਸੰਬਤ ਸਾਹਾ, ਇੱਥੇ ਆਪਾਂ ਸਾਹਾ ਪੜਾਂਗੇ, ਇਹਨੂੰ ਆਪਾਂ ਸ਼ਾਹਾ ਨਹੀਂ ਪੜਾਂਗੇ। ਇਹ ਸਾਹਾ ਚਿੱਠੀ ਹੁੰਦੀ ਹੈ ਨਾ ਜਿਹੜੀ ਵਿਆਹਾਂ ਵਾਲੀ, ਉਹਦੀ ਗੱਲ ਹੋ ਰਹੀ ਹੈ ਇੱਥੇ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਪਾਵੋ ਪੱਪੇ ਕੰਨਾ ਵਵਾ ਹਾਹੇ ਔਂਕੜ, ਪਾਵੋ ਤੇਲ। ਦੇਹੁ ਸੱਜਣ ਅਸੀਸੜੀਆਂ, ਦੇਹੁ ਦੱਦੇ ਲਾਵਾਂ ਹਾਹੇ ਔਂਕੜ, ਇਹਨੂੰ ਦੇਹੋ ਨਹੀਂ ਪੜ੍ਹਨਾ, ਔਂਕੜ ਲਘੂ ਮਾਤਰਾ ਆ, ਦੇਹੁ ਇੱਦਾਂ ਉਚਾਰਨ ਕਰਨਾ। ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਹੁਚਾ, ਘਰ ਘਰ ਇਹੋ ਪਾਹੁਚਾ, ਸੱਦੜੇ ਨਿਤ ਪਵਨ, ਸੱਦਣਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ, ਸੇ ਦੇਹ ਆਵਨ, ਦੇਹ ਮਤਲਬ ਦਿਨ। ਰਾਗ ਆਸਾ ਮਹਲਾ ਪਹਿਲਾ।
ਛੇ ਘਰ, ਛੇ ਗੁਰ, ਛੇ ਉਪਦੇਸ਼। ਹੁਣ ਇੱਥੇ ਬਹੁਤੇ ਪ੍ਰੇਮੀ ਜਿਹੜੇ ਹਨ ਸਾਧ ਸੰਗਤ ਇਹਨੂੰ ਛਿਆ ਘਰ, ਛਿਆ ਗੁਰ, ਛਿਆ ਪੜ੍ਹਦੇ ਹਨ, ਪਰ ਮੈਂ ਇੱਥੇ ਬੇਨਤੀ ਕਰਦੇ ਹਾਂ, ਗੁਰਬਾਣੀ ਦੇ ਅੰਦਰ ਜਦੋਂ ਐੜਾ ਮੁਕਤਾ ਸ਼ਬਦ ਕਿਸੇ ਐੜਾ ਮੁਕਤਾ ਅੱਖਰ ਕਿਸੇ ਸ਼ਬਦ ਨਾਲ ਵਰਤਿਆ ਜਾਂਦਾ, ਤਾਂ ਗੁਰਬਾਣੀ ਦਾ ਆਪਣਾ ਅੰਦਰੂਨੀ ਵਿਧਾਨ ਆ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਗੁਰੂ ਮਹਾਰਾਜ ਨੇ ਨਿਵੇਕਲੀ ਤੇ ਨਿਰਾਲੀ ਲਿਖਣ ਸ਼ੈਲੀ ਉਸ ਨੂੰ ਵਰਤਿਆ, ਜਿਹੜੀ ਪਹਿਲਾਂ ਕਿਤੇ ਇਸਤੇਮਾਲ ਨਹੀਂ ਹੋਈ ਹੈ। ਗੁਰਬਾਣੀ ਦੀ ਜੋ ਸ਼ੈਲੀ ਹੈ ਉਹ ਬੜੀ ਹੀ ਨਿਆਰੀ ਹੈ, ਮੌਲਿਕ ਹੈ, ਪਾਇਦਾਰ ਹੈ, ਵਜ਼ਨਦਾਰ ਹੈ। ਸੋ ਆਪਾਂ ਨੂੰ ਇਸ ਦੀ ਨਵੀਨਤਾ ਨੂੰ, ਇਸ ਦੀ ਮੌਲਿਕਤਾ ਨੂੰ, ਇਸ ਦੇ ਨਿਆਰੇਪਣ ਨੂੰ ਸਮਝਣਾ ਪੈਣਾ। ਜਦੋਂ ਕਿਸੇ ਸ਼ਬਦ ਦੇ ਅੰਤ ਵਿੱਚ ਐੜਾ ਮੁਕਤਾ ਅੱਖਰ ਜਿਹੜਾ ਹੈ ਉਹਨੂੰ ਵਰਤਿਆ ਜਾਂਦਾ, ਤਾਂ ਉਹਦਾ ਮਤਲਬ ਇਹ ਹੁੰਦਾ ਹੈ ਕਿ ਇਸ ਸ਼ਬਦ ਦੇ ਉਚਾਰਨ ਨੂੰ ਲੰਮਾ ਕਰ ਲਿਆ ਜਾਵੇ, ਉਚਾਰਨ ਨੂੰ ਲੰਮਾ ਕਰ ਲਿਆ ਜਾਵੇ। ਜਿਵੇਂ ਛੱਛੇ ਨੂੰ ਸਿਹਾਰੀ ਲਾ ਕੇ ਅੱਗੇ ਐੜਾ ਲਿਖਿਆ, ਇਹਦਾ ਮਤਲਬ ਇਹ ਹੈ ਵੀ ਇਹਦਾ ਉਚਾਰਨ ਲੰਮਾ ਕਰ ਲਿਆ ਜਾਵੇ। ਤੇ ਹੁਣ ਲੰਮਾ ਉਚਾਰਨ ਕੀ ਬਣੇਗਾ? 6 ਘਰ, 6 ਗਿਣਤੀ ਦੇ 6 ਹੁੰਦੇ ਆ ਨਾ ਜਿਹੜੇ, ਉਹਨਾਂ ਦੀ ਗੱਲ ਹੋ ਰਹੀ ਹੈ ਇੱਥੇ। 6 ਘਰ, 6 ਗੁਰ, 6 ਉਪਦੇਸ਼। ਉਪਦੇਸ਼ ਗੁਰ ਗੁਰ ਏਕੋ ਵੇਸ ਅਨੇਕ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਵਿਸ਼ਰਾਮ, ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸਵੇ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ, ਇਹਦਾ ਪਾਠ ਕਰਨਾ ਹੈ। ਵਿਸਵੇ ਚੱਸਿਆਂ ਬਿੰਦੀ ਲਾ ਕੇ, ਘੜੀਆਂ ਬਿੰਦੀ ਲਾ ਕੇ, ਪਹਿਰਾਂ ਬਿੰਦੀ ਲਾ ਕੇ, ਥਿੱਤੀ ਬਿੰਦੀ ਲਾ ਕੇ, ਵਾਰੀ ਬਿੰਦੀ ਲਾ ਕੇ, ਮਾਹ ਹੋਆ। ਇਹਨੂੰ ਮਾਹੋ ਨਹੀਂ ਪੜ੍ਹਨਾ, ਮਾਹ ਹੋਆ। ਮਾਹ ਦਾ ਅਰਥ ਮਹੀਨਾ, ਮਹੀਨੇ ਦੀ ਗੱਲ ਹੋ ਰਹੀ ਆ। ਤੇ ਸੂਰਜ ਏਕੋ ਰੁੱਤ ਅਨੇਕ, ਸੂਰਜ ਏਕੋ ਵਿਸ਼ਰਾਮ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ, ਗਗਨ ਮੈਂ, ਇਹ ਇਕੱਠੇ ਹੀ ਪੜ੍ਹਨਾ, ਗਗਨ ਮੈਂ, ਇੱਥੇ ਬਿੰਦੀ ਨਹੀਂ ਲਾਉਣੀ, ਮੈਂ ਨਹੀਂ ਕਹਿਣਾ ਇਹਨੂੰ ਆਪਾਂ। ਗਗਨ ਮੈਂ ਥਾਲ ਇਹਦਾ ਨਹੀਂ ਕਹਿਣਾ, ਗਗਨ ਮੈਂ ਥਾਲ। ਗਗਨ ਮੈਂ ਮਤਲਬ ਗਗਨਮਈ, ਆਕਾਸ਼ ਰੂਪੀ, ਇਹਦੇ ਅਰਥ ਬਣਦੇ ਆ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮੱਲਿਆਨ ਲੋ, ਧੂਪ ਮੱਲਿਆਨ ਲੋ, ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਸ਼ਬਦ ਇੱਥੇ ਸੰਬੋਧਨੀ ਹੈ।
ਅਨਹਤਾ ਸ਼ਬਦ, ਅਨਹਤਾ ਸ਼ਬਦ, ਇਹਨੂੰ ਸ਼ਬਦ ਨਾ ਪੜ੍ਹਿਓ। ਸ਼ਬਦ ਕਈ ਪ੍ਰੇਮੀ ਕਹਿੰਦੇ ਵੀ ਸ਼ਬਦ ਆਖੋ ਜੀ, ਸ਼ਬਦ ਦਾ ਅਰਥ ਕੁਛ ਹੋਰ ਹੁੰਦਾ, ਸ਼ਬਦ ਵੱਡਾ ਹੁੰਦਾ। ਕਈ ਪ੍ਰੇਮੀ ਅੱਜ ਕੱਲ੍ਹ, ਮੈਂ ਬੇਨਤੀ ਕਰਦੇ ਹਾਂ ਸਾਧ ਸੰਗਤ, ਇੱਥੇ ਕੁਝ ਚੰਦ ਸੈਕਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਚਾਰਨ ਨੂੰ ਲੈ ਕੇ ਨਾ ਸੰਗਤਾਂ ਨੂੰ ਬੜੀ ਵੱਡੀ ਦੁਵਿਧਾ ਹੈਗੀ ਆ। ਕੁਝ ਭਾਈ ਇਹ ਵੀ ਆਖਦੇ ਆ ਵੀ ਜਿਵੇਂ ਲਿਖਿਆ ਇਹਨੂੰ ਐਵੇਂ ਹੀ ਪੜ੍ਹੋ ਜੀ, ਆਪਣੇ ਕੋਲੋਂ ਮਾਤਰਾ ਨਾ ਲਾਓ ਨਾ ਘਟਾਓ। ਸੋ ਉਹਨਾਂ ਭਾਈਆਂ ਨੂੰ ਬੇਨਤੀ ਇਹੋ ਆ ਬਈ ਉਹ ਬਾਣੀ ਦਾ ਪਾਠ ਇਹ ਸ਼ੁਰੂ ਕਰ ਲੈਣ ਤੇ ਬਹੁਤ ਵਧੀਆ ਗੱਲ ਆ। ਫਿਰ ਉਹ ਇੱਕ ਓੰਕਾਰ ਨੂੰ ਕੀ ਪੜ੍ਹਨਗੇ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਤੇ ਇੱਥੋਂ ਹੀ ਹੁੰਦੀ ਆ ਨਾ, ਇੱਕ ਓੰਕਾਰ ਸਤਿਨਾਮ। ਉਹ ਤੇ ਫਿਰ ਏਕਾ ਲਿਖ ਕੇ ਤੇ ਊੜੇ ਦਾ ਮੂੰਹ ਖੁੱਲ੍ਹਾ ਲਿਖਿਆ ਹੋਇਆ, ਤੇ ਫਿਰ ਜਿਵੇਂ ਲਿਖਿਆ ਜੀ ਉਵੇਂ ਹੀ ਪੜ੍ਹਨਾ, ਫਿਰ ਤੇ ਆਪਾਂ ਮਤਲਬ ਕਦਮ ਹੀ ਨਹੀਂ ਪੁੱਟ ਸਕਦੇ, ਸ਼ੁਰੂਆਤ ਹੀ ਨਹੀਂ ਕਰ ਸਕਦੇ, ਹਨਾ। ਸੋ ਜਿਹੜੇ ਕੋਈ ਇੱਦਾਂ ਤੁਹਾਡੇ ਧਿਆਨ ਚ ਆਉਂਦਾ, ਕੋਈ ਵੀਰ ਭਾਈ ਤੁਹਾਨੂੰ ਆਖਦਾ ਵੀ ਇੱਦਾਂ ਹੀ ਪੜ੍ਹੋ ਜਿੱਦਾਂ ਲਿਖਿਆ, ਬਸ ਉਹਨੂੰ ਇੱਕ ਗੱਲ ਪੁੱਛ ਲਿਓ ਵੀ ਭਾਈ ਇੱਕ ਤਾਂ ਇਹ ਸ਼ਬਦ ਹੈ ਜਿਹੜਾ ਏਕਾ ਲਿਖ ਕੇ ਇੱਦਾਂ ਸੰਖਿਆ ਦਾ ਤੇ ਨਾਲ ਊੜਾ ਉਹਦਾ ਮੂੰਹ ਖੁੱਲ੍ਹਾ ਕਰ ਦਿੱਤਾ, ਇਹਦਾ ਉਚਾਰਨ ਕੀ ਕਰੀਏ, ਇਹਨੂੰ ਕੀ ਪੜ੍ਹੀਏ, ਜਿਵੇਂ ਲਿਖਿਆ ਇਹਨੂੰ ਕਿਵੇਂ ਪੜ੍ਹੀਏ ਅਸੀਂ। ਤੇ ਦੂਜਾ ਹੁਣ ਇੱਥੇ ਚੱਲ ਕੇ ਅੱਗੇ ਸ਼ਬਦ ਆਏਗਾ, ਮੈਂ ਉਹਦੀ ਗੱਲ ਤੁਹਾਡੇ ਨਾਲ ਕਰ ਦਿਆਂਗਾ। ਕਈ ਅੱਖਰਾਂ ਨੂੰ ਦੋ ਦੋ ਲਗਾਂ ਲੱਗੀਆਂ ਹੋਈਆਂ ਨੇ, ਉਹਦਾ ਉਚਾਰਨ ਕੀ ਕਰੀਏ, ਦੱਸੋ ਭਾਈ, ਦੱਸੋ ਉਹਦਾ ਉਚਾਰਨ ਕੀ ਕਰੀਏ। ਸੋ ਸਾਧ ਸੰਗਤ ਐਵੇਂ ਨਾ ਭਰਮਾਂ 'ਚ ਪਿਆ ਕਰੋ। ਗੁਰੂ ਮਹਾਰਾਜ ਨੇ ਨਾ ਇਹ ਜਿਹੜੀ ਪਾਵਨ ਬਾਣੀ ਆ, ਇਹ ਆਮ ਲੋਕਾਂ ਦੇ ਕਲਿਆਣ ਲਈ ਉਚਾਰੀ ਸੀ। ਪਰ ਮੈਂ ਬੇਨਤੀ ਕਰਦੇ ਹਾਂ, ਅੱਜ ਕੱਲ੍ਹ ਇਹ ਬਾਣੀ ਜਿਹੜੇ ਉਹਨਾਂ ਸਮਿਆਂ ਦੇ ਪੜ੍ਹੇ ਲਿਖੇ ਯੋਗੀ ਪੰਡਤ ਲੋਕ, ਗਿਆਨੀ ਲੋਕ ਸੀ, ਜਿਨ੍ਹਾਂ ਨੇ ਧਰਮ ਨੂੰ ਬਹੁਤ ਜਟਲ ਤੇ ਬਹੁਤ ਔਖਾ ਵਿਸ਼ਾ ਬਣਾ ਦਿੱਤਾ ਸੀ, ਜਿਹਦੇ ਕਰਕੇ ਗੁਰੂ ਨਾਨਕ ਮਹਾਰਾਜ ਦੇ ਵੇਲੇ ਆਮ ਲੋਕੀ ਧਰਮ ਤੋਂ, ਧਰਮ ਦੀ ਸਿੱਖਿਆ, ਧਰਮ ਦੀਆਂ ਲਿਖਤਾਂ, ਧਰਮ ਦੇ ਗ੍ਰੰਥਾਂ ਤੋਂ ਦੂਰ ਜਾ ਚੁੱਕੇ ਸੀ, ਕਿਉਂਕਿ ਉਸ ਵੇਲੇ ਦੇ ਪੰਡਤਾਂ ਨੇ, ਗੁਣੀ ਗਿਆਨੀ ਲੋਕਾਂ ਨੇ, ਪੜ੍ਹਿਆ ਲਿਖਿਆ ਨੇ ਧਰਮ ਨੂੰ ਇੰਨਾ ਜਟਲ, ਇੰਨਾ ਔਖਾ, ਇੰਨਾ ਗੁੰਝਲਦਾਰ ਬਣਾ ਦਿੱਤਾ ਸੀ ਕਿ ਆਮ ਲੋਕੀ ਕਹਿੰਦੇ ਛੱਡ ਪਰੇ, ਆਪਾਂ ਇਹ ਚੀਜ਼ ਤੋਂ ਦੂਰ ਹੀ ਚੰਗੇ ਆ। ਉਹੀ ਕੁਝ ਹੁਣ ਬਾਣੀ ਨਾਲ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵੀ ਇੰਨਾ ਜਟਲ, ਇੰਨਾ ਗੁੰਝਲਦਾਰ, ਇੰਨਾ ਔਖਾ ਵਿਸ਼ਾ ਬਣਾ ਕੇ ਪੇਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਤਾਂ ਕਿ ਆਮ ਲੋਕੀ ਇਹ ਕਹਿਣ ਲੱਗ ਜਾਣ ਵੀ ਛੱਡੋ ਜੀ, ਆਪਾਂ ਸੰਸਾਰੀ ਲੋਕ ਆ, ਆਪਣੇ ਵੱਸ ਦੀ ਗੱਲ ਹੈ ਨਹੀਂ, ਇਸ ਲਈ ਆਪਾਂ ਬਾਣੀ ਤੋਂ ਦੂਰ ਹੀ ਠੀਕ ਆ। ਸੋ ਜਿਵੇਂ ਜਿਵੇਂ ਲੋਕੀ ਸੰਗਤਾਂ ਬਾਣੀ ਤੋਂ ਦੂਰ ਹੋਣਗੀਆਂ, ਤਿਵੇਂ ਤਿਵੇਂ ਪੰਜਾਬ ਅੰਦਰ, ਸਿੱਖੀ ਅੰਦਰ ਡੇਰੇਦਾਰੀ ਸਿਸਟਮ ਉੱਤੇ ਆਉਂਦਾ ਹੀ ਜਾਏਗਾ। ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਾ ਤਾਂ ਅਕਾਦਮਿਕ ਖੋਜਾਂ ਲਈ ਉਚਾਰੀ ਗਈ ਹੈ, ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇਸ ਲਈ ਉਚਾਰੀ ਗਈ ਹੈ ਵੀ ਆਉਣ ਵਾਲੇ ਸਮੇਂ 'ਚ ਲੋਕੀ ਇਹਨਾਂ ਤੇ ਡਿਗਰੀਆਂ ਕਰਕੇ ਜਿਹੜੇ ਆਪਣੇ ਨਾਵਾਂ ਦੇ ਨਾਲ ਵੱਡੇ ਵੱਡੇ ਤਖੱਲਸ ਜੋੜਨਗੇ। ਗੁਰੂ ਮਹਾਰਾਜ ਨੇ ਬਾਣੀ ਤਾਂ ਇਸ ਲਈ ਉਚਾਰੀ ਸੀ ਕਿ ਬਾਣੀ ਦਾ ਪਾਠ ਸਰਲ ਤੇ ਸੌਖੇ ਤਰੀਕੇ ਨਾਲ ਕਰਕੇ ਸੰਗਤ ਆਪਣੇ ਜੀਵਨ ਨੂੰ ਉੱਚਾ ਚੁੱਕੇਗੀ, ਆਪਣੇ ਜੀਵਨ ਦਾ ਕਲਿਆਣ ਕਰੇਗੀ, ਆਪਣੀ ਸੁਰਤ ਨੂੰ ਜਿਹੜੀ ਵਿਕਾਰਾਂ 'ਚ ਡਿੱਗੀ ਹੋਈ ਆ, ਮੋਹ ਮਾਇਆ 'ਚ ਡਿੱਗੀ ਹੋਈ ਆ, ਇਹਦੇ ਵਿੱਚੋਂ ਨਿਕਲ ਕੇ ਕਰਤੇ ਪੁਰਖ ਨਾਲ ਜੋੜ ਲੈਣਗੇ ਆਪਣੀ ਸੁਰਤ ਨੂੰ ਤੇ ਆਪਣੇ ਜੀਵਨ ਦੀ ਸਭ ਤੋਂ ਉੱਚੀ ਪਦਵੀ ਨੂੰ ਪ੍ਰਾਪਤ ਕਰਨਗੇ। ਇਸ ਲਈ ਜਨ ਸਧਾਰਨ ਦੇ ਕਲਿਆਣ ਲਈ ਗੁਰੂ ਮਹਾਰਾਜ ਨੇ ਬਾਣੀ ਉਚਾਰੀ ਸੀ। ਪਰ ਅੱਜ ਕੱਲ੍ਹ ਜਦੋਂ ਬਾਣੀ ਪਾੜ੍ਹਿਆਂ ਦੇ ਹੱਥਾਂ 'ਚ ਚਲੀ ਗਈ ਤਾਂ ਉਹਨਾਂ ਨੇ ਫਿਰ ਅਕਾਦਮਿਕ ਪੱਖ ਤੋਂ ਵੀ ਗੁਰਬਾਣੀ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆ ਸਾਧ ਸੰਗਤ। ਸੋ ਥੋੜ੍ਹਾ ਥੋੜ੍ਹਾ ਆਪ ਜੀਆਂ ਨੇ ਸੁਚੇਤ ਰਹਿਣਾ ਹੈ, ਧਿਆਨ ਆਪ ਜੀਆਂ ਨੇ ਜੋ ਹੈ ਉਹ ਰੱਖਣਾ ਹੈ। ਅਨਹਤਾ ਸ਼ਬਦ ਵਾਜੰਤ ਭੇਰੀ। ਸ਼ਬਦ ਸ਼ਬਦ ਹੁੰਦਾ ਜੀ, ਆਮ ਆਪਾਂ ਸ਼ਬਦ ਹੀ ਬੋਲਦੇ ਹਾਂ ਤੇ ਗੁਰੂ ਮਹਾਰਾਜ ਨੇ ਵੀ ਇਹੋ ਸ਼ਬਦ ਵਰਤਿਆ, ਵਾਜੰਤ ਭੇਰੀ। ਅੱਗੇ ਹੈ ਸਹਸ ਤਵ ਨੈਣ। ਇਹਨਾਂ ਦੋ ਤਿੰਨ ਤੁਕਾਂ ਦਾ ਉਚਾਰਨ ਬਹੁਤ ਧਿਆਨ ਨਾਲ ਸੁਣਨਾ ਆਪ ਜੀਆਂ ਨੇ। ਸਹਸ ਤਵ ਨੈਣ, ਇੱਥੇ ਵਿਸ਼ਰਾਮ। ਨਨ ਨੈਣ ਹੈ ਤੋਹੇ ਕਉ, ਨਨ ਨੈਣ ਹੈ ਤੋਹੇ ਕਉ। ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ। ਗੰਧ ਬਿਨ ਸਹਸ ਤਬ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਹਰ ਚਰਨ ਕਮਲ ਮਕਰੰਦ, ਇੱਥੇ ਵਿਸ਼ਰਾਮ। ਲੋਭਿਤ ਮਨੋ, ਇੱਥੇ ਵਿਸ਼ਰਾਮ। ਅਨਦਿਨੋ। ਹੁਣ ਜਿਹੜਾ ਇਹ ਸ਼ਬਦ ਆ ਨਾ, ਤੁਸੀਂ ਦਰਸ਼ਨ ਕਰਿਓ, ਐੜਾ ਨੰਨਾ, ਦੱਦੇ ਨੂੰ ਸਿਹਾਰੀ, ਨੰਨੇ ਨੂੰ ਹੋੜਾ ਵੀ ਅਤੇ ਨੰਨੇ ਨੂੰ ਔਂਕੜ ਵੀ ਆ। ਇੱਕੋ ਹੀ ਅੱਖਰ ਹੈ ਨੰਨਾ, ਉਹਨੂੰ ਦੋ ਮਾਤਰਾਵਾਂ, ਦੋ ਲਗਾਂ ਲੱਗੀਆਂ ਹੋਈਆਂ ਨੇ। ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਇੱਕ ਦਾ ਉਚਾਰਨ ਕਰਨਾ। ਤੇ ਜਿਹੜੇ ਗੁਰਬਾਣੀ ਦੇ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਟੀਕੇ ਕੀਤੇ ਆ, ਉਹਨਾਂ ਨੇ ਸਾਨੂੰ ਇਹ ਦੱਸਿਆ ਹੈ ਕਿ ਗੁਰੂ ਮਹਾਰਾਜ ਜੀ ਨੇ, ਕਿਉਂਕਿ ਬਾਣੀ ਕਾਵਿ ਰੂਪ ਦੇ ਵਿੱਚ ਉਚਾਰੀ ਹੈ ਕੀਰਤਨ ਕਰਨ ਲਈ, ਸੋ ਉੱਥੇ ਮਾਤਰਾਵਾਂ ਦਾ ਨਾਪ ਤੋਲ ਰੱਖਣਾ ਅਤਿਅੰਤ ਜ਼ਰੂਰੀ ਹੁੰਦਾ, ਲਾਜ਼ਮੀ ਹੁੰਦਾ। ਇਸ ਲਈ ਕਈ ਸ਼ਬਦਾਂ ਦਾ ਰੂਪ ਗੁਰੂ ਸਾਹਿਬ ਨੇ ਬਦਲਿਆ। ਹੁਣ ਸ਼ਬਦ ਤਾਂ ਹੈਗਾ ਅਨਦਿਨ, ਪਰ ਮਾਤਰਾ ਪੂਰੀ ਕਰਨ ਵਾਸਤੇ ਗੁਰੂ ਮਹਾਰਾਜ ਨੇ ਸ਼ਬਦ ਬਣਾ ਲਿਆ ਅਨਦਿਨੋ।
ਪਰ ਕਿਸੇ ਨੂੰ ਭੁਲੇਖਾ ਨਾ ਪੈ ਜੇ ਵੀ ਗੁਰੂ ਮਹਾਰਾਜ ਨੂੰ ਪਤਾ ਹੀ ਨਹੀਂ ਸੀ, ਸ਼ਬਦ ਤਾਂ ਅਨਦਿਨ ਸੀ। ਇਸ ਲਈ ਗੁਰੂ ਸਾਹਿਬ ਨੇ ਅਨਦਿਨ ਦਾ ਰੂਪ ਵੀ ਬਰਕਰਾਰ ਰੱਖ ਲਿਆ, ਆੜਾ ਨੰਨਾ ਦੱਦੇ ਸਿਹਾਰੀ ਨੰਨੇ ਨੂੰ ਔਂਕੜ ਲਾ ਕੇ, ਤੇ ਇਹਨੂੰ ਮਾਤਰਾ 'ਚ ਵੀ ਪੂਰਾ ਲੈ ਆਉਂਦਾ ਨੰਨੇ ਨੂੰ ਹੋੜਾ ਲਾ ਕੇ। ਇਹਦਾ ਪਾਠ ਆਪਾਂ ਕਰਨਾ ਅਨਦਿਨੋਂ, ਅਨਦਿਨੋਂ ਪਾਠ ਕਰਨਾ ਆਪਾਂ ਇਸ ਦਾ, ਹੋੜੇ ਨਾਲ ਪਾਠ ਕਰਨਾ। ਮੋਹਿ ਆਹੀ ਪਿਆਸਾ, ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰਾ ਨਾਇ ਵਾਸਾ, ਹੋਏ ਜਾਤੇ ਤੇਰਾ ਨਾਇ ਵਾਸਾ। ਰਾਗ ਗਉੜੀ ਪੂਰਬੀ ਮਹਲਾ ਚੌਥਾ, ਚੌਥੇ ਪਾਤਸ਼ਾਹ ਦਾ ਸ਼ਬਦ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਡੰਡੌਤ ਪੁੰਨ ਵੱਡਾ ਹੈ। ਸਾਕਤ ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚੱਲੈ ਚੱਲੈ ਬਹੁਵਚਨ ਹੈ, ਚੱਲੈ ਬਹੁਵਚਨੀ ਕਿਰਿਆ। ਜਿਉ ਜਿਉ ਚੱਲੈ ਚੁਭੈ ਦੁਖ ਪਾਵੈ, ਜਮਕਾਲ ਸਹੈ ਸਿਰ ਡੰਡਾ ਹੈ। ਫਿਰ ਮੈਂ ਬੇਨਤੀ ਕਰਦਿਆਂ, ਜਿਉ ਜਿਉ ਚੱਲੈ ਮਤਲਬ ਜਿਵੇਂ ਜਿਵੇਂ ਸਾਕਤ ਰੱਬ ਤੋਂ ਟੁੱਟੇ ਹੰਕਾਰੀ ਬੰਦੇ ਜ਼ਿੰਦਗੀ ਜਿਉਂਦੇ ਆ, ਜਿਉ ਜਿਉ ਚੱਲੈ ਚੁਭੈ ਵਿਸ਼ਰਾਮ ਦੇਣਾ, ਚੁਭੈ ਹਉਮੈ ਦਾ ਕੰਡਾ ਚੁੱਭਦਾ ਇੱਕ ਵਚਨ, ਦੁੱਖ ਪਾਵੈ ਉਹ ਦੁੱਖ ਪਾਉਂਦੇ ਨੇ ਅਹੰਕਾਰੀ ਲੋਕ, ਜਮਕਾਲ ਸਹੈ ਜਮਕਾਲ ਆ ਨਾ ਜਿਹੜਾ, ਉਹਦਾ ਡੰਡਾ ਆਪਣੇ ਸਿਰ ਤੇ ਸਹਾਰਦੇ ਨੇ। ਸੋ ਉਚਾਰਨ ਧਿਆਨ ਚ ਰੱਖਣਾ, ਜਿਉਂ ਜਿਉਂ ਚੱਲੈ ਚੁਭੈ, ਚੁਭੈ ਤੇ ਬਿੰਦੀ ਨਹੀਂ ਲਾਉਣੀ, ਦੁੱਖ ਪਾਵੈ ਬਹੁਵਚਨੀ ਹੈ, ਪਾਵੈ ਪੜਾਂਗੇ, ਜਮਕਾਲ ਸਹੈ ਸਹੈ ਪੜਾਂਗੇ, ਸਹਿੰਦੇ ਹਨ, ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਅਵਿਨਾਸ਼ੀ ਸੱਸੇ ਪੈਰ ਬਿੰਦੀ ਲਾ ਕੇ, ਪੁਰਖ ਪਾਇਆ ਪਰਮੇਸ਼ਰ, ਬਹੁ ਸ਼ੋਭ ਖੰਡ ਬ੍ਰਹਮੰਡਾ ਹੈ। ਬਹੁ ਸ਼ੋਭ, ਸੋਭ ਨਹੀਂ ਪੜਨਾ, ਸ਼ੋਭ ਸ਼ੋਭਾ, ਸ਼ੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਇਸੀ ਚੌਥਾ ਸ਼ਬਦ, ਅੱਗੇ ਪੰਜਵਾਂ ਸ਼ਬਦ ਹੈ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ।
ਕਰਉ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਰਉ ਬੇਨੰਤੀ, ਕਰਉ ਉੱਤਮ ਪੁਰਖ, ਮੈਂ ਬੇਨਤੀ ਕਰਦਾ ਹਾਂ, ਨਾਸਕੀ ਉਚਾਰਨ ਕਰਾਂਗੇ। ਕਰਉ ਬੇਨੰਤੀ ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਈਹਾ, ਈਹਾ ਨਹੀਂ ਪੜ੍ਹਨਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਔਧ ਘਟੈ, ਔਧ ਘਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਮਨ, ਮਨ ਸੰਬੋਧਨੀ ਸ਼ਬਦ ਆ, ਇਸ ਲਈ ਇਹਨੂੰ ਜ਼ੋਰ ਦੇ ਕੇ ਪੜ੍ਹਾਂਗੇ। ਮਨ ਗੁਰ ਮਿਲ ਕਾਜ ਸਵਾਰੇ। ਇਹ ਸੰਸਾਰ, ਇਹੋ ਨਾ ਪੜ੍ਹਿਓ, ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ। ਬ੍ਰਹਮ ਗਿਆਨੀ, ਇਹਨੂੰ ਬ੍ਰਹਮ ਨਹੀਂ ਪੜ੍ਹਨਾ, ਬ੍ਰਹਮ ਗਿਆਨੀ। ਜਿਸੈ ਜਗਾਏ ਪੀਆਵੈ ਇਹ ਰਸ, ਅਕਥ ਕਥਾ ਤਿਨ ਜਾਣੀ। ਜਾ ਕਉ ਆਏ, ਜਾ ਕਉ ਭਾਵ ਜਿਸ ਚੀਜ਼ ਦੀ ਪ੍ਰਾਪਤੀ ਲਈ ਆਏ ਹੋ, ਜਾ ਕਉ ਆਏ ਸੋਈ ਬਿਹਾਜਿਹੁ, ਬਿਹਾਜਿਹੁ। ਹਰ ਗੁਰ ਤੇ ਮਨੈ ਬਸੇਰਾ, ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏ ਕੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਨਾਨਕ ਦਾਸ ਇਥੇ ਵਿਸ਼ਰਾਮ। ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮੋਕੋ ਨਹੀਂ ਪੜ੍ਹਨਾ, ਮੋਕੋ ਕਰ ਸੰਤਨ ਕੀ ਧੂਰੇ। ਸੋ ਇੱਥੇ ਆ ਕੇ ਸਾਧ ਸੰਗਤ ਜੋ ਨਿਤਨੇਮ ਦਾ ਹਿੱਸਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ, ਉਹ ਸੰਪੂਰਨ ਹੋਇਆ। ਅੱਗੇ ਸ੍ਰੀ ਰਾਗ ਆਰੰਭ ਹੁੰਦਾ ਤੇ ਅਗਲੇ ਹਿੱਸੇ ਵਿੱਚ ਆਪਾਂ ਸ੍ਰੀ ਰਾਗ ਤੋਂ ਜੋ ਗੁਰਬਾਣੀ ਸ਼ੁਰੂ ਹੁੰਦੀ ਹੈ ਉਸ ਦੀ ਸੰਥਾ, ਉਚਾਰਨ ਤੇ ਵਿਸ਼ਰਾਮ, ਵਿਆਕਰਨ ਨੇਮਾਂ ਦੇ ਨਾਲ ਆਪ ਸੰਗਤ ਦੇ ਨਾਲ ਸਾਂਝੀ ਕਰਾਂਗੇ। ਇਸੇ ਤਰ੍ਹਾਂ ਜੁੜੇ ਰਹਿਣਾ ਸਾਡੇ ਚੈਨਲ Jaswinder Singh Badrukhan ਦੇ ਨਾਲ ਤੇ ਇੱਦਾਂ ਹੀ ਅਸੀਂ ਆਪ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਪਾਠ ਦੇ ਸੰਬੰਧ ਵਿੱਚ ਬੇਨਤੀਆਂ ਜੋ ਹਨ ਉਹ ਕਰਦੇ ਰਵਾਂਗੇ। ਉਮੀਦ ਕਰਦੇ ਹਾਂ ਕਿ ਆਪ ਜੀਆਂ ਨੂੰ ਸਾਡਾ ਇਹ ਪ੍ਰੋਜੈਕਟ ਚੰਗਾ ਲੱਗੇਗਾ ਤੇ ਜੇਕਰ ਚੰਗਾ ਲੱਗਿਆ ਤਾਂ ਇਸ ਨੂੰ ਅੱਗੇ ਹੋਰ ਸੰਗਤਾਂ ਦੇ ਨਾਲ ਵੀ ਸਾਂਝਾ ਕਰਨਾ। ਵੱਧ ਤੋਂ ਵੱਧ ਗੁਰੂ ਪਿਆਰੇ ਇਸ ਚੈਨਲ ਦੇ ਉੱਪਰ ਆਓ, ਆਪਾਂ ਰਲ ਮਿਲ ਕੇ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਪਾਠ ਦੇ ਸੰਬੰਧ ਵਿੱਚ, ਉਚਾਰਨ ਦੇ ਸੰਬੰਧ ਵਿੱਚ ਜ਼ਰੂਰੀ ਨੁਕਤੇ ਜੋ ਹਨ ਉਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਸਾਂਝੇ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।